ਫਗਵਾੜਾ ਦੇ ਲੋਗ ਗੇਟ 'ਚ ਰਾਤ ਦੇ ਹਨੇਰੇ 'ਚ ਇਹ ਕੁੜੀਆਂ ਕਰਦੀਆਂ ਸਨ ਇੱਕ ਕਾਰੇ ਜਿਨ੍ਹਾਂ ਵਿੱਚ 6 ਵਿਦੇਸ਼ੀ ਲੜਕੀਆਂ ਤੇ 8 ਪੰਜਾਬਣ ਲੜਕੀਆਂ ਸ਼ਾਮਲ ਸਨ ਲੋਗ ਗੇਟ ਵਿਖੇ ਰਾਤ ਦੇ ਸਮੇਂ ਉੱਥੇ ਚਾਕੂ ਦੀ ਨੋਕ ਤੇ ਲੋਕਾਂ ਨੂੰ ਲੁੱਟਦੀਆਂ ਸਨ ਜਿਨ੍ਹਾਂ ਨੂੰ ਚੁੰਕੀ ਇੰਚਾਰਜ ਏਐਸਆਈ ਦਰਸ਼ਨ ਪੱਟੀ ਨੇ ਪੁਲਿਸ ਪਾਰਟੀ ਸਮੇਤ 14 ਲੜਕੀਆਂ ਨੂੰ ਦੋ ਮੁਕੱਦਮਿਆਂ ਵਿੱਚ ਗ੍ਰਿਫਤਾਰ ਕੀਤਾ ਹੈ ਇਹਨਾਂ 14 ਲੜਕੀਆਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਮੈਡੀਕਲ ਲਈ ਲਿਆਂਦਾ ਗਿਆ ਵਤਨ ਕੀ ਰਾਹੇ ਤੋਂ ਦਰੁਪ ਕਲੂਚਾ ਦੀ ਰਿਪੋਰਟ ਹਾਂ ਤਾਂ ਕੀ ਮਾਮਲਾ ਪਟਿਸਾ ਉਹ ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪੀਟਲ ਲੈ ਕੇ ਆਏ ਆ ਰਾਤ 8:00 ਉੱਥੇ ਲੋਕੇਟ ਗਸ਼ਤ ਦੇ ਥੰਨੇ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੀ ਸੀ ਲੋਕੇਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਖਾਰੇ ਰੰਗ ਦੀਆਂ ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਆਕੇ ਥਾਂ ਦੇ ਕਰੀਪੇ ਪਰੇ ਜਾ ਕੇ ਜੁਰੇ ਨੂੰ ਚੱਕ ਚੱਕੂ ਖਾ ਕੇ ਉਹਨਾਂ ਕੋ ਪੈਸੇ ਕੋਲ ਨਹੀਂ ਆ ਜਾਂ ਉਹਨਾਂ ਦਾ ਆਬਜੈਕਸ਼ਨ ਲਾਉਂਦੀਆਂ ਤੇ ਤੁਹਾਨੂੰ ਪੈਸੇ ਨਹੀਂ ਦਿੱਤੇ ਤੇ ਸਾਡਾ ਛੇੜਛਾੜ ਕਰਦਾ ਹੈ ਤੁਹਾਡਾ ਮਾਮਲਾ ਦਰਜ ਕਰਾਂਗਾ ਜੀ ਤਾਂ ਉਹਦੇ ਸਮੇਂ ਤੇ ਛੇਪ ਦੇ ਛਿ ਗੁਰੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਤੇ ਪੰਜਾਹਰ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਫੁਸਲਾ ਫੁਸਲਾ ਕੇ ਉਹਨਾਂ ਕੋ ਪੈਸੇ ਵਟੋਰਦੀਆਂ ਧੰਕੀ ਦੇ ਕੇ ਕਿ ਤੈਨੂੰ ਅਸੀਂ ਦਿਖਾ ਦਾਂਗੇ ਕਿ ਇਹ ਚਾ ਇਦਾਂ ਕਰਦਾਂਗੇ ਤਾਂ ਉਹਨਾਂ ਦੇ ਖਿਲਾਫ ਵੀ ਦੋ ਆ ਕੁੱਕ ਕੇਸ ਦਰਜੀ ਦਿੱਤੇ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇਹਨਾਂ ਸਾਹਮਣੇ ਆਇਆ ਕੁਝ ਜਿਹਦਾ ਕੋਈ ਜੁਗਾਂਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਅਸੀਂ ਕਰ ਰਹੇ ਹਾਂ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਉਸ ਤੋਂ ਨੋਟੀਫਿਕੇਸ਼ਨ ਚ ਲੈ ਆ ਰਹੇ ਹਾਂ ਤੁਹਾਨੂੰ ਕੁਝ ਤੇ ਦੋ ਕੁ ਦੇ ਮਿਲੇ ਆ ਤੇ ਬਾਕੀਆਂ ਦੇ ਅਸੀਂ ਲੈਣੇ ਆ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਪੇ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਆ। ਹੂੰ ਹੂੰ। ਫੇਰ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਲੈਂਦੀਆਂ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ ਨੂੰ। ਅੱਛਾ ਇਹ ਦੱਸਿਓ ਕੋਈ ਨਸ਼ੇ ਦੀ ਬੀਬੀ ਚੋੜਦੀ ਹੈਗੀਆਂ ਕੋਈ? ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਘਰਮੀਆਂ ਬੀਂਦੀ ਹੈਗੀਆਂ ਲੱਗਦੀ। ਹੂੰ ਹੂੰ। ਤੇ ਇਹਨਾਂ ਦੱਸਿਆ ਵੀ ਦਵਾਈ ਚੱਲ ਰਹੀ ਹੈ ਉਹਨਾਂ ਦੀ। ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ? ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਆ। ਇਹਨਾਂ ਨੂੰ ਅਸੀਂ ਰਿਪੋਰਟ ਚ ਪੇਸ਼ ਕਰਕੇ ਹਾਂ ਜੀ ਵੀ ਅਗਲੀ ਕਾਰਵਾਈ ਕਰਾਂਗੇ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਹਾਂ ਅਸੀਂ 384 506 341 ਆਪੀਸੀ ਤਹਿਤ ਕੁਰਮ ਕਰਨੇ 39 ਨੰਬਰ ਕਰਨਾ ਤੇ 40 ਨੰਬਰ ਕਰਨਾ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਹੈ ਜੋ ਵੀ ਇਨਵੈਸਟੀਗੇਸ਼ਨ ਜਾਵੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਹੋਏ ਨੇ ਜਿਹੇ ਦੌਰਾਨੇ ਤਰਦੀਪ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਹਰ ਜਿਆਦਾਤਰ ਇਹ ਲੰਦਰ ਸਾਈਡਲ ਹੁੰਦੀ ਆ ਰਾਤ ਸਮੇਂ ਹੁੰਦੀ ਆ ਨਾਈਟ ਸਮੇਂ ਜਿਹਨ ਸਮੇਂ ਕੋਈ ਨਹੀਂ ਹੁੰਦੀ ਇੱਥੇ ਰਾਤ ਸਮੇਂ ਨਾਈਟ ਆ ਕੇ ਇਦਾਂ ਆਪਣੇ ਗਾਹ ਕਲੱਬਦੀਆਂ ਤੇ ਮੁਰਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕ ਧਰਾਂਦੀਆਂ ਆ ਬਲੈਕਮੇਲ ਕਰਦੀਆਂ ਕਈਆਂ ਦੇ ਚੇਲੇ ਵੀ ਜਾਂਦੀਆਂ ਬਲੈਕ ਜਿਆਦਾ ਬਲੈਕਮੇਲ ਕਰਦੀਆਂ ਫਿਰ ਜੇ ਉਸ ਕੋ ਪੈਸੇ ਲੈ ਲੈ ਫਿਰ ਤੁਸੀਂ ਪੈਸੇ ਦੇ ਦੋ ਨਹੀਂ ਤੇ ਤੁਹਾਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਪੁਲਿਸ ਕੋ ਫੜਾ ਲਾਂਗੇ ਤੇ ਤੁਹਾਨੂੰ ਐ ਕੀਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਵੀ ਅਜੇ ਤੱਕ ਤੁਸੀਂ ਸੜਨਾ ਐ ਕਰ ਰਹੇ ਹੋ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਹੇ ਪੋਰਟੇਬਲ ਪੈਸੇ ਲਏ ਲਿਆ ਆਪਾਂ ਨੂੰ ਸੂਚਨਾ ਕਿਤਾਈ ਸੀ ਇਹ ਬਿਲਕੁਲ ਦੋ ਆਪਣੇ ਆਪਣੇ ਮਦਈ ਆਏ ਸੀ ਜਿਨ੍ਹਾਂ ਨੇ ਰੱਖ-ਵੱਖੇ ਆਪਣੇ ਬਿਆਨ ਦਰਜ ਕਰਾਇਆ